ਦਾਨ ਕੀਤੀ ਸਿਰਫ ਇੱਕ ਰੋਟੀ ਤਕਦੀਰ ਬਦਲ ਸਕਦੀ ਹੈ। ਪੰਜਾਬ ਦੇ ਇੱਕ ਪਿੰਡ ਪੁਰਾਣੇ ਪਿੰਡ ਸਾਮਪੁਰ ਦੇ ਕਿਨਾਰੇ ਇੱਕ ਝੌਂਪੜੀ ਸੀ, ਜਿਸ ਵਿੱਚ ਬਖਸ਼ੀਸ਼, ਉਸ ਦੀ ਪਤਨੀ ਸੁਰਿੰਦਰ ਕੌਰ ਅਤੇ ਉਸ ਦੀ ਛੋਟੀ ਧੀ ਰੂਹਾਨੀ ਰਹਿੰਦੀ ਸਨ। ਪਿੰਡ ਵਿੱਚ ਉਹਨਾਂ ਨੂੰ ਗਰੀਬ ਪਰ ਇਮਾਨਦਾਰ ਪਰਿਵਾਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਬਖਸ਼ੀਸ਼ ਕਦੇ ਖੇਤਾਂ ਵਿੱਚ ਮਜ਼ਦੂਰੀ ਕਰਦਾ, ਕਦੇ ਬਾਜ਼ਾਰ ਵਿੱਚ ਬੋਰੀਆਂ ਢੋਣ ਦਾ ਕੰਮ। ਸਾਰਾ ਸਾਲਾਂ ਪਹਿਲਾਂ ਉਸ ਦੇ ਪਿਓ ਨੇ ਉਸ ਨੂੰ ਥੋੜ੍ਹੀ ਜ਼ਮੀਨ ਛੱਡੀ ਸੀ, ਪਰ ਬਿਮਾਰ ਬਿਮਾਰੀ ਦੇ ਕਰਜ਼ੇ ਨੇ ਉਹ ਵੀ ਵੇਚਣ ਲਈ ਮਜਬੂਰ ਕਰ ਦਿੱਤੀ। ਹੁਣ ਉਸ ਦਾ ਘਰ, ਰੋਜੀ ਰੋਟੀ ਅਤੇ ਭਵਿੱਖ ਸਭ ਕੁਝ ਸਿਰਫ ਮਿਹਨਤ 'ਤੇ ਟਿਕਿਆ ਸੀ। ਉਹ ਦਿਨ ਵੀ ਤਪਦਾ ਜੂਨ ਦਾ ਸੀ। ਖੇਤਾਂ ਵਿੱਚ ਮਜ਼ਦੂਰੀ ਨਹੀਂ ਸੀ ਮਿਲੀ। ਸਾਰਾ ਦਿਨ ਧੂੜ ਚੁੱਕਦਾ ਬਖਸ਼ੀਸ਼ ਖਾਲੀ ਜੇਬ ਘਰ ਮੁੜਿਆ। ਘਰ ਆ ਕੇ ਵੇਖਦਾ ਹੈ ਕਿ ਸੁਰਿੰਦਰ ਕੌਰ ਨੇ ਸਿਰਫ ਇੱਕ ਰੋਟੀ ਬਣਾਈ ਸੀ, ਬਾਕੀ ਆਟਾ ਹੀ ਨਹੀਂ ਸੀ। ਬਖਸ਼ੀਸ਼ ਘਰ ਵਿੱਚ ਇੱਕ ਰੋਟੀ ਹੀ ਸੀ। ਰੂਹਾਨੀ ਨੂੰ ਅੱਧੀ ਤੇ ਦਿੱਤੀ ਤੇ ਤੇਰੀ ਤੇਰੇ ਲਈ ਅੱਧੀ ਰੱਖੀ ਹੈ, ਸੁਰਿੰਦਰ ਨੇ ਹੌਲੇ ਨਾਲ ਕਿਹਾ। ਤੂੰ ਖਾ ਲਈ? ਉਹ ਪੁੱਛਦਾ ਹੈ। ਮੈਂ ਭੁੱਖ ਭੁੱਖ ਕਿੱਥੇ ਮੈਨੂੰ ਭੁੱਖ ਕਿੱਥੇ ਲੱਗਦੀ ਹੈ? ਉਹ ਮੁਸਕਰਾਈ, ਪਰ ਉਸ ਦੇ ਚਿਹਰੇ ਤੇ ਮਲਾਲ ਦੀਆਂ ਗਹਿਰੀਆਂ ਲਕੀਰਾਂ ਸਨ। ਬਖਸ਼ੀਸ਼ ਨੇ ਉਹ ਅੱਧੀ ਰੋਟੀ ਰੂਹਾਨੀ ਦੇ ਸਾਹਮਣੇ ਰੱਖ ਕੇ ਕਿਹਾ, ਬੇਟੀ, ਤੂੰ ਖਾ ਲੈ, ਮੈਂ ਬਾਜ਼ਾਰ ਚੱਕ ਮੈਂ ਬਾਜ਼ਾਰ ਚੱਕਰ ਲਾ ਕੇ ਆਉਣਾ ਹਾਂ। ਪਰ ਰੂਹਾਨੀ ਨੇ ਉਸ ਨੂੰ ਚੱਬਣ ਚੱਬੜ ਕੇ ਕਿਹਾ, ਪਾਪਾ, ਮੈਂ ਨਹੀਂ ਖਾਂਦੀ, ਤੁਸੀਂ ਖਾਓ। ਉਹ ਮੰਜ਼ਰ ਇੰਨਾ ਦਰਦਨਾਕ ਸੀ ਕਿ ਦਿਲ ਪੱਥਰ ਹੋ ਜਾਏ। ਬਖਸ਼ੀਸ਼ ਨੂੰ ਲੱਗਿਆ ਜਿਵੇਂ ਰੱਬ ਨੇ ਉਸ ਦੀ ਇਮਤਿਹਾਨ ਲੈਣੀ ਸ਼ੁਰੂ ਕਰ ਦਿੱਤੀ ਹੈ। ਰਾਤ ਅੱਧੀ ਹੋ ਗਈ, ਭੁੱਖ ਭੁੱਖ ਦੇ ਮਾਰੇ ਉਹਨਾਂ ਨੂੰ ਨੀਂਦ ਆ ਗਈ ਸੀ। ਪਰ ਕਿਸਮਤ ਨੇ ਅੱਜ ਉਹਨਾਂ ਦੀ ਪਰਖ ਤਿਆਰ ਕੀਤੀ ਹੋਈ ਸੀ। ਦਸ ਵਜੇ ਦੇ ਕਰੀਬ ਕੋਈ ਬਾਹਰ ਦਰਵਾਜ਼ਾ ਖੜਕਾਉਣ ਲੱਗਾ। ਬਖਸ਼ੀਸ਼ ਬਾਹਰ ਗਿਆ ਤਾਂ ਵੇਖਿਆ ਕਿ ਇੱਕ ਬੁੱਢਾ ਫਕੀਰ ਧੂੜ ਮਿੱਟੀ ਵਿੱਚ ਲੱਥਪੱਥ ਕੰਬਦਾ ਹੋਇਆ ਖੜ੍ਹਾ ਸੀ। ਉਸ ਦੀ ਆਵਾਜ਼ ਕੰਬ ਰਹੀ ਸੀ, ਪੁੱਤ, ਕੁਝ ਖਾਣ ਲਈ ਮਿਲ ਜਾਵੇ ਤਾਂ ਬੜੀ ਮਿਹਰਬਾਨੀ ਹੋਵੇਗੀ। ਦੋ ਦਿਨਾਂ ਤੋਂ ਪੇਟ ਵਿੱਚ ਕੁਝ ਨਹੀਂ ਗਿਆ। ਬਖਸ਼ੀਸ਼ ਨੇ ਪਲ ਭਰ ਲਈ ਆਪਣੀ ਅੱਧੀ ਰੋਟੀ ਵੇਖੀ। ਅੰਦਰ ਬੱਚੀ ਰੂਹਾਨੀ ਅਤੇ ਭੁੱਖ ਨਾਲ ਜੂਝਦੀ ਸੁਰਿੰਦਰ ਕੌਰ ਵੀ ਸੀ।
ਫਕੀਰ ਨੇ ਦੁਬਾਰਾ ਬੇਨਤੀ ਕੀਤੀ, "ਏ ਪੁੱਤ, ਰੱਬ ਨੇ ਚਾਹਿਆ ਤਾਂ ਤੇਰਾ ਭਲਾ ਹੋ ਜਾਵੇਗਾ। ਸਿਰਫ ਇੱਕ ਰੋਟੀ ਹੀ ਹੋਵੇ ਤਾਂ ਵੀ ਮੈਂ ਮੈਨੂੰ ਦੇ ਦੇ।" ਬਖਸ਼ੀਸ਼ ਨੇ ਡੂੰਘੀ ਸਾਹ ਲਿਆ। ਉਹ ਰੋਟੀ ਚੁੱਕੀ ਤੇ ਫਕੀਰ ਦੇ ਅੱਗੇ ਰੱਖ ਦਿੱਤੀ। "ਬਾਬਾ, ਇਹ ਲਓ, ਇਹ ਸਾਡੀ ਅੱਜ ਦੀ ਇਕੱਲੀ ਰੋਟੀ ਸੀ, ਪਰ ਤੁਸੀਂ ਖਾ ਲਓ।" ਬਾਬੇ ਦੀਆਂ ਅੱਖਾਂ ਚਮਕੀਆਂ। "ਰੱਬ ਮੌਲਾ ਤੋਲ ਕੇ ਦਿੰਦਾ ਹੈ ਪੁੱਤ, ਤੂੰ ਬੜਾ ਦਾਨ ਦਾਤਾ ਬਣੇਗਾ, ਤੇਰੀ ਤਕਦੀਰ ਵੱਡੇ ਚੱਕਰ ਵੱਟੇਗੀ।" ਬਖਸ਼ੀਸ਼ ਮੁਸਕਰਾਇਆ, "ਬਾਬਾ, ਦਾਤੇ ਅਸੀਂ ਕਿੱਥੇ? ਸਾਡਾ ਤਾਂ ਕੋਈ ਸਾਡੀ ਤਾਂ ਆਪਣੀ ਰੋਜ਼ੀ ਰੋਟੀ ਵੀ ਮੁਸ਼ਕਲ ਹੈ।" ਬਾਬਾ ਰੋਟੀ ਖਾ ਕੇ ਚਲਾ ਚੱਲਦਾ ਬਣਿਆ, ਪਰ ਜਾਣ ਤੋਂ ਪਹਿਲਾਂ ਇੱਕ ਗੱਲ ਕਹਿ ਗਿਆ, "ਪੁੱਤ, ਤੈਨੂੰ ਕੋਈ ਅਜਿਹਾ ਮੌਕਾ ਮਿਲੂ, ਕਦੇ ਡਰਨਾ ਨਹੀਂ। ਰੱਬ ਤੈਨੂੰ ਅਪਰ ਅਪਰੰਪਾਰ ਦਾਤ ਦੇਵੇਗਾ।" ਉਹ ਗੱਲ ਕਿਸੇ ਨੂੰ ਸਮਝ ਨਹੀਂ ਆਈ। ਅਗਲੇ ਦਿਨ ਸਵੇਰੇ ਬਖਸ਼ੀਸ਼ ਮਜ਼ਦੂਰੀ ਲਈ ਮਜ਼ਦੂਰੀ ਦੀ ਤਲਾਸ਼ ਵਿੱਚ ਨਿਕਲਿਆ। ਬਾਜ਼ਾਰ ਵਿੱਚ ਬੈਠੇ ਵੀਹ ਪੱਚੀ ਮਜ਼ਦੂਰਾਂ ਵਿੱਚੋਂ ਇੱਕ ਸੀ। ਉਹਨਾਂ ਵਿੱਚੋਂ ਇੱਕ ਕਈ ਦਿਨਾਂ ਤੋਂ ਕੰਮ ਨਹੀਂ ਮਿਲਿਆ। ਉਸ ਦਿਨ ਪਿੰਡ ਦੇ ਧਨਾਢ ਜ਼ਮੀਂਦਾਰ ਲਖਣ ਲਖਣ ਸਿੰਘ ਦੀ ਕਾਰ ਆ ਕੇ ਰੁਕੀ। ਉਹਨਾਂ ਨੇ ਉਹਨਾਂ ਨੇ ਕਿਹਾ, "ਮੈਨੂੰ ਤੁਰੰਤ ਇੱਕ ਵਿਅਕਤੀ ਦੀ ਲੋੜ ਹੈ ਜੋ ਮੇਰੇ ਲਈ ਲੁਧਿਆਣਾ ਜਾ ਕੇ ਮੇਰਾ ਸਮਾਨ ਲੈ ਆਵੇ।" ਬਖਸ਼ੀਸ਼ ਤੁਰੰਤ ਉੱਠਿਆ। ਅੱਜ ਉਹ ਕਦੇ ਵੀ ਮੌਕਾ ਨਹੀਂ ਗੁਆਉਣਾ ਚਾਹੁੰਦਾ ਸੀ। ਭੁੱਖ ਅਤੇ ਜ਼ਰੂਰਤ ਨੇ ਉਸ ਨੂੰ ਹੋਰ ਵੀ ਚੁਸਤ ਕੀਤਾ ਸੀ। ਲਖਣ ਸਿੰਘ ਨੇ ਰਸਤੇ ਵਿੱਚ ਗੱਲ ਕਰਨੀ ਸ਼ੁਰੂ ਕੀਤੀ, "ਤੂੰ ਬੜਾ ਚੁੱਪ ਰਹਿੰਦਾ ਹੈ।" "ਸਾਹਿਬ, ਹਾਲਾਤ ਹੀ ਅਜਿਹੇ ਹਨ," ਬਖਸ਼ੀਸ਼ ਨੇ ਜਵਾਬ ਦਿੱਤਾ। ਲਖਣ ਨੇ ਕਿਹਾ, "ਮੈਨੂੰ ਅੱਜ ਉਹ ਵਿਅਕਤੀ ਚਾਹੀਦਾ ਸੀ ਜਿਸ ਦੇ ਮਨ ਵਿੱਚ ਕੋਈ ਲਾਲਚ ਨਾ ਹੋਵੇ। ਤੇਰਾ ਚਿਹਰਾ ਵੇਖ ਕੇ ਲੱਗਦਾ ਕਿ ਤੂੰ ਸਾਫ਼ ਦਿਲ ਦਾ ਬੰਦਾ ਹੈ।" ਬਖਸ਼ੀਸ਼ ਹੈਰਾਨ ਹੋਇਆ, "ਸਾਹਿਬ, ਮੈਂ ਤਾਂ ਬੜਾ ਆਮ ਬੰਦਾ ਹਾਂ।" "ਆਮ ਬੰਦੇ ਹੀ ਅਸਲ ਹੀਰੇ ਹੁੰਦੇ ਹਨ," ਜ਼ਿਮੀਂਦਾਰ ਨੇ ਕਿਹਾ। ਲੁਧਿਆਣਾ ਪਹੁੰਚ ਕੇ ਉਹਨਾਂ ਨੇ ਕੁਝ ਸਮਾਨ ਖਰੀਦਿਆ। ਵਾਪਸੀ ਦੇ ਰਸਤੇ ਵਿੱਚ ਇੱਕ ਛੋਟੀ ਮਾਰਕੀਟ ਦੇ ਪਾਸ ਸੜਕ ਦੇ ਕੰਢੇ ਬਖਸ਼ੀਸ਼ ਨੂੰ ਇੱਕ ਪੁਰਾਣਾ ਮਿੱਟੀ ਦਾ ਲੱਥ-ਪੱਥ ਸੰਦੂਕ ਦਿਸਿਆ। ਉਹ ਲੋਹੇ ਦਾ ਸੀ ਤੇ ਭਾਰਾ ਵੀ। ਬਖਸ਼ੀਸ਼ ਨੇ ਲਖਣ ਨੂੰ ਕਿਹਾ, "ਸਾਹਿਬ, ਇਹ ਕਿਸੇ ਦਾ ਸੰਦੂਕ ਡਿੱਗਿਆ ਪਿਆ ਹੈ।" ਲਖਣ ਨੇ ਹੱਸ ਕੇ ਕਿਹਾ, "ਜਾਣ ਦਿਓ ਯਾਰ, ਕਿਸੇ ਦਾਰੂ ਦਰੂਏ ਦਾ ਜਾਂ ਕਿਸੇ ਲਾਫਰ ਦਾ ਹੋਵੇਗਾ। ਲਿਫਟ ਕਰਾਉਣ ਦੀ ਲੋੜ ਨਹੀਂ।" ਪਰ ਬਖਸ਼ੀਸ਼ ਖੜ੍ਹਾ ਹੋ ਗਿਆ, "ਸਾਹਿਬ, ਇਹ ਕਿਸੇ ਗਰੀਬ ਮਜ਼ਦੂਰ ਦੀ ਉਮਰ ਭਰ ਦੀ ਪੂੰਜੀ ਵੀ ਹੋ ਸਕਦੀ ਹੈ। ਜੇਕਰ ਇਹ ਖੋਲ੍ਹਿਆ ਤਾਂ ਉਹ ਤਾਂ ਮਰ ਹੀ ਜਾਵੇਗਾ।"
ਜ਼ਿਮੀਂਦਾਰ ਉਸ ਦੀ ਗੱਲ ਸੁਣ ਕੇ ਹੈਰਾਨ ਹੋਇਆ। ਬਖਸ਼ੀਸ਼ ਨੇ ਸੰਦੂਕ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਲਾਬੰਦ ਸੀ। ਉਸ ਨੇ ਨੇੜੇ ਦੇ ਦੁਕਾਨਦਾਰ ਨੂੰ ਪੁੱਛਿਆ, "ਭਾਈ ਸਾਹਿਬ, ਇਹ ਕਿਸੇ ਦਾ ਹੋ ਸਕਦਾ ਹੈ?" ਇੱਕ ਬਜ਼ੁਰਗ ਨੇ ਕਿਹਾ, "ਕੱਲ੍ਹ ਇੱਕ ਬੰਦਾ ਇੱਥੇ ਟਰਾਲੀ 'ਤੇ ਖੜ੍ਹਾ ਸੀ, ਸ਼ਾਇਦ ਉਸ ਦਾ ਹੀ ਹੋਵੇ। ਉਹ ਬਹੁਤ ਘਬਰਾਇਆ ਹੋਇਆ ਸੀ, ਕਹਿੰਦਾ ਸੀ ਕਿ ਉਸ ਦਾ ਵਿਆਹ ਲਈ ਸੋਨੇ ਦੇ ਕਾਗਜ਼ਾਂ ਨਾਲ ਭਰਿਆ ਸੰਦੂਕ ਹੈ।" ਬਖਸ਼ੀਸ਼ ਨੇ ਤੁਰੰਤ ਦਿਲ ਵਿੱਚ ਨਿਰਣਾ ਕਰ ਲਿਆ, ਇਹ ਸੰਦੂਕ ਮਾਲਕ ਨੂੰ ਵਾਪਸ ਕਰਾਉਣਾ ਹੀ ਉਸ ਦਾ ਫਰਜ਼ ਹੈ। ਦੋ ਘੰਟਿਆਂ ਦੀ ਦੌੜ-ਧੂੜ ਤੋਂ ਬਾਅਦ ਉਹ ਮਾਲਕ ਮਿਲ ਗਿਆ, ਗੁਰਮੀਤ ਸਿੰਘ। ਗੁਰਮੀਤ ਸੰਦੂਕ ਵੇਖ ਕੇ ਫੱਕ ਪਿਆ। "ਭਰਾ, ਇਹ ਤਾਂ ਮੇਰੇ ਵਿਆਹ ਦਾ ਸਾਰਾ ਸਮਾਨ ਸੀ। ਜੇਕਰ ਇਹ ਖੋ ਗਿਆ ਹੁੰਦਾ ਤਾਂ ਮੇਰਾ ਘਰ ਬਰਬਾਦ ਹੋ ਜਾਣਾ ਸੀ। ਮੈਨੂੰ ਤਾਂ ਲੱਗਦਾ ਸੀ ਮੇਰੀ ਜ਼ਿੰਦਗੀ ਹੀ ਖ਼ਤਮ ਹੋ ਗਈ।" ਗੁਰਮੀਤ ਬਖਸ਼ੀਸ਼ ਨੂੰ ਹੱਥੋਂ ਫੜ ਕੇ ਕਹਿੰਦਾ, "ਤੂੰ ਮੇਰਾ ਭਰਾ ਹੈ। ਤੂੰ ਸਿਰਫ਼ ਸੰਦੂਕ ਨਹੀਂ ਲੱਭਿਆ, ਤੂੰ ਮੇਰੀ ਤਕਦੀਰ ਲੱਭ ਦਿੱਤੀ।" ਉਹ ਉਸ ਨੂੰ ਆਪਣੇ ਘਰ ਲੈ ਗਿਆ। ਉਸ ਨੇ ਬਖਸ਼ੀਸ਼ ਨੂੰ ਨਵੀਂ ਕਮੀਜ਼ ਪਜਾਮਾ ਦਿੰਦੇ ਹੋਏ ਕਿਹਾ, "ਤੂੰ ਇਹ ਨੇਕੀ ਕੀਤੀ ਹੈ, ਇਸ ਦਾ ਮੇਰੇ ਵੱਲੋਂ ਇਨਾਮ ਨਹੀਂ ਚਾਹੀਦਾ। ਮੈਂ ਤੇਰੇ ਲਈ ਕੁਝ ਕਰਾਂਗਾ।" ਬਖਸ਼ੀਸ਼ ਹੱਥ ਜੋੜ ਕੇ ਕਹਿੰਦਾ, "ਭਰਾ, ਮੈਂ ਗਰੀਬ ਹਾਂ, ਪਰ ਮੈਂ ਨੇਕੀ ਵੇਚਣ ਵਾਲਾ ਨਹੀਂ। ਮੈਂ ਸਿਰਫ਼ ਆਪਣਾ ਫਰਜ਼ ਨਿਭਾਇਆ ਹੈ।" ਇਹ ਗੱਲ ਗੁਰਮੀਤ ਦੇ ਮਨ ਵਿੱਚ ਡੂੰਘੀ ਉੱਕਰ ਗਈ। ਕੁਝ ਦਿਨ ਬਾਅਦ ਲਖਨ ਸਿੰਘ ਨੇ ਬਖਸ਼ੀਸ਼ ਨੂੰ ਬੁਲਾਇਆ। "ਬਖਸ਼ੀਸ਼, ਮੇਰੀ ਫਾਰਮ ਹਾਊਸ ਦੀ ਦੇਖਭਾਲ ਲਈ ਮੈਨੂੰ ਕਿਸੇ ਵਿਸ਼ਵਾਸਯੋਗ ਬੰਦੇ ਦੀ ਲੋੜ ਸੀ। ਮੈਂ ਬਹੁਤ ਸੋਚਿਆ ਤੇ ਉਹ ਤੂੰ ਹੀ ਹੋ ਸਕਦਾ ਹੈ।" ਬਖਸ਼ੀਸ਼ ਹੈਰਾਨ, "ਸਾਹਿਬ, ਮੈਂ?" "ਹਾਂ, ਤੂੰ। ਤੈਨੂੰ ਤਨਖ਼ਾਹ, ਰਹਿਣ ਲਈ ਘਰ ਅਤੇ ਖਾਣ ਲਈ ਵੀ ਮਿਲੇਗਾ।" ਉਹਨਾਂ ਦਿਨਾਂ ਵਿੱਚ ਇਹ ਵੱਡੀ ਗੱਲ ਸੀ। ਤਿੰਨ ਦਿਨਾਂ ਵਿੱਚ ਬਖਸ਼ੀਸ਼, ਸੁਰਿੰਦਰ ਅਤੇ ਰੂਹਾਨੀ ਉਸ ਫਾਰਮ ਹਾਊਸ ਵਿੱਚ ਸ਼ਿਫਟ ਹੋ ਗਏ। ਜ਼ਿੰਦਗੀ ਵਿੱਚ ਪਹਿਲੀ ਵਾਰ ਉਹਨਾਂ ਨੂੰ ਤਿੰਨ ਸਮੇਂ ਦਾ ਖਾਣਾ, ਸਾਫ਼ ਕੱਪੜੇ ਅਤੇ ਚੈਨ ਦੀ ਨੀਂਦ ਮਿਲੀ। ਸੁਰਿੰਦਰ ਕਹਿੰਦੀ ਸੀ, "ਲੱਗਦਾ ਹੈ ਸਾਡੀ ਕਿਸਮਤ ਜਾਗ ਗਈ।" ਬਖਸ਼ੀਸ਼ ਹੱਸ ਕੇ ਕਹਿੰਦਾ, "ਨਹੀਂ ਜੀ, ਕਿਸਮਤ ਨਹੀਂ, ਰੱਬ ਨੇ ਸਾਡੀ ਅੱਧੀ ਰੋਟੀ ਦੀ ਲਾਜ ਰੱਖੀ ਹੈ।" ਇੱਕ ਸਾਲ ਬੀਤ ਗਿਆ। ਫਾਰਮ ਹਾਊਸ ਬਖਸ਼ੀਸ਼ ਦੇ ਹੱਥ ਵਿੱਚ ਖਿੜ ਗਿਆ। ਫਸਲ ਚੰਗੀ ਹੋਈ, ਪਸ਼ੂ ਸਿਹਤਮੰਦ ਹੋਏ। ਜ਼ਿਮੀਂਦਾਰ ਨੇ ਕਿਹਾ, "ਤੂੰ ਮੇਰੇ ਲਈ ਕੰਮ ਨਹੀਂ ਕਰਦਾ, ਤੂੰ ਮੇਰਾ ਘਰ ਚਲਾਉਂਦਾ ਹੈ।" ਉਸਨੇ ਬਖਸ਼ੀਸ਼ ਨੂੰ ਖੇਤਾਂ ਦਾ ਪ੍ਰਬੰਧਕ ਬਣਾ ਦਿੱਤਾ, ਤਨਖ਼ਾਹ ਹੋਰ ਵਧਾ ਦਿੱਤੀ। ਰੂਹਾਨੀ ਨੂੰ ਉਹਨਾਂ ਨੇ ਪਿੰਡ ਦੇ ਚੰਗੇ ਸਕੂਲ ਵਿੱਚ ਦਾਖ਼ਲ ਕਰਵਾ ਦਿੱਤਾ। ਇੱਕ ਦਿਨ ਪਿੰਡ ਵਿੱਚ ਗੁਰਮੀਤ ਸਿੰਘ ਆਇਆ। ਉਸਨੇ ਬਖਸ਼ੀਸ਼ ਨੂੰ ਗਲੇ ਲਗਾ ਕੇ ਕਿਹਾ।
ਭਰਾ, ਮੇਰਾ ਕਾਰੋਬਾਰ ਫੁੱਲ ਫਲ ਫੁੱਲ ਰਿਹਾ ਹੈ। ਮੈਂ ਦਿਲੋਂ ਤੈਨੂੰ ਸ਼ਾਮਿਲ ਕਰਨਾ ਚਾਹੁੰਦਾ ਹਾਂ, ਤੂੰ ਸਾਂਝੇਦਾਰ ਬਣ ਜਾ। ਬਖਸ਼ੀਸ਼ ਨੇ ਕਿਹਾ, ਭਰਾ, ਮੈਂ ਤਾਂ ਕਾਰੋਬਾਰ ਦਾ ਗਿਆਨ ਨਹੀਂ। ਪਰ ਗੁਰਮੀਤ ਨੇ ਜ਼ੋਰ ਦਿੱਤਾ। ਇਸ ਤਰ੍ਹਾਂ ਬਖਸ਼ੀਸ਼ ਦੀ ਜੀਵਨ ਯਾਤਰਾ ਇੱਕ ਹੋਰ ਪੜਾਅ ਪੜਾਅ ਚੜ੍ਹ ਗਈ। ਇੱਕ ਦਿਨ ਸ਼ਹਿਰ ਤੋਂ ਵਾਪਸ ਆਉਂਦੇ ਹੋਏ ਬਖਸ਼ੀਸ਼ ਨੇ ਸੜਕ ਦੇ ਕੰਢੇ ਉਹੀ ਬੁੱਢਾ ਫਕੀਰ ਵੇਖਿਆ, ਜਿਸ ਨੂੰ ਉਸ ਨੇ ਇੱਕ ਸਾਲ ਪਹਿਲਾਂ ਅੱਧੀ ਰੋਟੀ ਦਿੱਤੀ ਸੀ। ਉਹ ਦੌੜ ਕੇ ਉਸ ਦੇ ਕੋਲ ਗਿਆ, "ਬਾਬਾ ਜੀ, ਤੁਸੀਂ?" ਫਕੀਰ ਮੁਸਕਰਾਇਆ, "ਪੁੱਤ, ਮੈਂ ਤਾਂ ਰੱਬ ਦਾ ਬੰਦਾ ਹਾਂ, ਹਰ ਥਾਂ ਫਿਰਦਾ ਹਾਂ, ਪਰ ਤੂੰ ਤਾਂ ਹਕੀਕਤ ਵਿੱਚ ਦਾਤੇ ਬਣ ਗਿਆ।" ਬਖਸ਼ੀਸ਼ ਦੇ ਅੱਖਾਂ ਵਿੱਚ ਨਮੀ ਆ ਗਈ। "ਬਾਬਾ ਜੀ, ਮੈਂ ਤਾਂ ਕੁਝ ਵੀ ਨਹੀਂ ਕੀਤਾ, ਰੱਬ ਨੇ ਮੇਰਾ ਸਭ ਕੁਝ ਬਦਲ ਦਿੱਤਾ।" ਫਕੀਰ ਨੇ ਕਿਹਾ, "ਪੁੱਤ, ਨੇਕੀ ਇੰਨੀ ਛੋਟੀ ਨਹੀਂ ਹੁੰਦੀ ਜਿੰਨੀ ਤੂੰ ਸੋਚਦਾ ਹਾਂ। ਤੂੰ ਇੱਕ ਰੋਟੀ ਦਿੱਤੀ ਸੀ, ਉਹ ਰੋਟੀ ਸਿੱਧੀ ਰੱਬ ਦੇ ਤਖ਼ਤ ਤੱਕ ਗਈ।" ਬਾਬੇ ਬਾਬਾ ਨੇ ਹੱਥ ਚੁੱਕ ਕੇ ਦੁਆ ਦਿੱਤੀ, "ਤੇਰਾ ਘਰ ਸਦਾ ਖੁਸ਼ੀਆਂ ਨਾਲ ਭਰਿਆ ਰਹੇ, ਤੂੰ ਜਿੱਥੇ ਹੱਥ ਪਾਏਂ ਉੱਥੇ ਬਰਕਤ ਹੋਵੇ।" ਉਹ ਬਾਬਾ ਫਿਰ ਲੋੜੀ ਤਰ੍ਹਾਂ ਗਾਇਬ ਹੋ ਗਿਆ, ਜਿਵੇਂ ਉਹ ਕੋਈ ਆਮ ਮਨੁੱਖ ਨਾ ਹੋਵੇ। ਸਾਲ ਬੀਤਦੇ ਗਏ। ਰੂਹਾਨੀ ਵੱਡੀ ਹੋ ਕੇ ਡਾਕਟਰ ਬਣੀ। ਉਸ ਨੇ ਪਿੰਡ ਵਿੱਚ ਮੁਫ਼ਤ ਕਲੀਨਿਕ ਚਲਾਉਣਾ ਸ਼ੁਰੂ ਕੀਤਾ। ਲੋਕ ਕਹਿੰਦੇ, ਇਹ ਕੁੜੀ ਦੀ ਦਿਲਦਾਰੀ ਆਪਣੇ ਪਿਓ ਤੋਂ ਮਿਲੀ ਹੈ। ਪਿੰਡ ਵਿੱਚ ਬਖਸ਼ੀਸ਼ ਦਾ ਘਰ ਨੇਕੀ ਦਾ ਘਰ ਕਹਾਇਆ। ਜਿਸ ਦੀ ਮਜ਼ਦੂਰ ਦੇ ਘਰ ਦੀ ਰੋਟੀ ਨਾ ਹੋਵੇ, ਉਹ ਆ ਕੇ ਬਖਸ਼ੀਸ਼ ਦੇ ਘਰ ਬੇਝਿਜਕ ਖਾ ਲਵੇ। ਬਖਸ਼ੀਸ਼ ਅਕਸਰ ਕਹਿੰਦਾ ਸੀ, ਮੈਨੂੰ ਇੱਕ ਅੱਧੀ ਰੋਟੀ ਦੇ ਨੇ ਦਾਤਾ ਸਿਖਾਇਆ ਨੇ। ਜਿਹੜੇ ਦਿੰਦੇ ਨੇ, ਰੱਬ ਉਹਨਾਂ ਨੂੰ ਹੋਰ ਵੀ ਦਿੰਦਾ ਹੈ। ਇੱਕ ਦਿਨ ਰੂਹਾਨੀ ਨੇ ਪੁੱਛਿਆ, "ਪਾਪਾ, ਕੀ ਸੱਚੀ ਇੱਕ ਰੋਟੀ ਨਾਲ ਤਕਦੀਰ ਬਦਲ ਸਕਦੀ ਹੈ?" ਬਖਸ਼ੀਸ਼ ਨੇ ਧੀ ਨੂੰ ਗੋਦ ਵਿੱਚ ਬਿਠਾ ਕੇ ਕਿਹਾ, "ਬੇਟੀ, ਰੋਟੀ ਨਹੀਂ ਤਕਦੀਰ ਬਦਲਦੀ, ਪਰ ਉਸ ਰੋਟੀ ਵਿੱਚ ਵਰਤੀ ਨੀਅਤ, ਦਿਲਦਾਰੀ, ਵਿਸ਼ਵਾਸ, ਹਮਦਰਦੀ, ਨੇਕੀ ਤਕਦੀਰ ਬਦਲਦੀ ਹੈ। ਜਿਹੜਾ ਮਨੁੱਖ ਹੋਰਾਂ ਲਈ ਰੱਬ ਦਾ ਹੱਥ ਬਣਦਾ ਹੈ, ਰੱਬ ਇੱਕ ਦਿਨ ਉਹਨਾਂ ਲਈ ਉਸਦੇ ਲਈ ਦੁਨੀਆ ਨੂੰ ਹੱਥ ਬਣਾਉਂਦਾ ਹੈ।" ਰੂਹਾਨੀ ਮੁਸਕਰਾਈ, "ਪਾਪਾ, ਫਿਰ ਸਾਨੂੰ ਬਹੁਤ ਰੋਟੀਆਂ ਵੰਡਣੀਆਂ ਚਾਹੀਦੀਆਂ ਹਨ।" ਬਖਸ਼ੀਸ਼ ਦੀਆਂ ਅੱਖਾਂ ਚਮਕ ਗਈਆਂ। ਉਸ ਨੇ ਡੂੰਘੇ ਮਨ ਨਾਲ ਸੋਚਿਆ, ਇਹ ਨੇਕੀ ਦੀ ਲੋੜ ਹੁਣ ਕਦੇ ਨਹੀਂ ਟੁੱਟੇਗੀ। ਧਰਮਪੁਰਾ ਪਿੰਡ ਦੀਆਂ ਗਲੀਆਂ ਵਿੱਚ ਅੱਜ ਵੀ ਬਖਸ਼ੀਸ਼ ਦਾ ਨਾਮ ਆਦਰ ਨਾਲ ਲਿਆ ਜਾਂਦਾ ਹੈ। ਉਹ ਕਹਿੰਦੇ ਹਨ, ਕਦੇ ਰੋਟੀ ਨਹੀਂ ਹੁੰਦੀ ਸੀ, ਅੱਜ ਰੋਟੀ ਹੀ ਰੋਟੀ ਹੈ, ਦਿਲ ਵਿੱਚ ਵੀ, ਘਰਾਂ ਵਿੱਚ ਵੀ। ਰਾਤ ਨੂੰ ਤਾਰਿਆਂ ਨੂੰ ਦੇਖਦੇ ਹੋਏ ਬਖਸ਼ੀਸ਼ ਕਹਿੰਦਾ, ਬਾਬਾ ਜੀ, ਜਿੱਥੇ ਵੀ ਹੋਵੋਗੇ, ਤੁਸੀਂ ਸਹੀ ਕਿਹਾ, ਰੱਬ ਮੁੱਲਾਂ ਤੋਲ ਕੇ ਦਿੰਦਾ ਹੈ।
ਇੱਕ ਰੋਟੀ ਨੇ ਉਸ ਦੀ ਤਕਦੀਰ ਬਦਲ ਦਿੱਤੀ, ਪਰ ਅਸਲ ਤਕਦੀਰ ਉਸਨੇ ਆਪ ਬਦਲੀ, ਨੇਕੀ ਦਿਲੀ ਨਾਲ, ਬਿਨਾਂ ਲਾਲਚ ਦੇ। ਤਕਦੀਰ ਰੋਟੀ ਨਾਲ ਨਹੀਂ, ਨੇਕੀ ਨਾਲ ਬਦਲਦੀ ਹੈ। ਲਾਲਚ ਰਹਿਤ ਦਿਲ ਰੱਬ ਦੀ ਸਭ ਤੋਂ ਵੱਡੀ ਦੌਲਤ ਹੁੰਦੀ ਹੈ। ਨੇਕੀ ਕਦੇ ਵੀ ਵਿਅਰਥ ਨਹੀਂ ਜਾਂਦੀ, ਇਹ ਚੱਕਰ ਲਾ ਕੇ ਵਾਪਸ ਆਉਂਦੀ ਹੈ।
ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਮਿਲਦੇ ਹਾਂ ਜੀ ਅਗਲੀ ਵੀਡੀਓ ਤੱਕ, ਜਦ ਤੱਕ ਲਈ ਧੰਨਵਾਦ।